ਹੈ ਜੀ ਇਹਦੀ ਐਂਟਰੀ ਗੇਟ, ਠੀਕ ਹੈ ਜੀ। ਪਾਣੀ ਵੀ ਹੈ ਨਹੀਂ ਤੇ ਦੂਜਾ ਕਹਿੰਦੇ ਸੀ ਜੇ ਪਾਣੀ ਹੈ ਵੀ ਤੇ ਉਹ ਖਾਰਾ ਆ, ਤੇ ਗੁਰੂ ਸਾਹਿਬ ਨੇ ਸੱਜਾ ਪੈਰ ਛੁਆਇਆ ਸੀ। ਤੇ ਅੱਜ ਵੇਖੋ ਇੱਥੇ ਵਾਹਿਗੁਰੂ, ਉਹ ਬਾਬੇ ਨਾਨਕ ਦੀ ਤਸਵੀਰ ਵੀ ਬਣੀ ਹੋਈ ਹੈ। ਝੀਰਾ ਸਾਹਿਬ ਬਿਦਰ, ਇੱਥੇ ਬਿਦਰ ਦੀ ਸਾਰੀ ਸੰਗਤ। ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਾਈਨਲੀ ਅਸੀਂ ਉਸੇ ਗੁਰੂ ਘਰ ਪਹੁੰਚ ਗਏ। ਜਦੋਂ ਪੰਜਾਬ ਤੋਂ ਤੁਰੀਦਾ ਹੈ ਤੇ ਹਜ਼ੂਰ ਸਾਹਿਬ, ਤੇ ਹਜ਼ੂਰ ਸਾਹਿਬ ਤੋਂ ਬਾਅਦ ਦੇ ਵਿੱਚ ਜਿਹੜਾ ਵੀ ਹੁੰਦਾ, ਜਿਹੜਾ ਵੀ ਸੋਚਦਾ ਜਾਂ ਜਿਹੜਾ ਵੀ ਕਹਿੰਦਾ ਵੀ ਨਾਨਕ ਝੀਰੇ ਗੁਰੂ ਘਰ ਕਦੋਂ ਜਾਣਾ ਆ ਨਾ ਜੀ। ਤੇ ਫਾਈਨਲੀ ਅਸੀਂ ਹੁਣ ਨਾਨਕ ਝੀਰੇ ਗੁਰੂ ਘਰ ਆ ਗਏ ਆ। ਤੇ ਇੱਥੇ ਦਾ ਜਿਹੜਾ ਇਤਿਹਾਸ ਹੈ ਉਹ ਥੋੜ੍ਹਾ ਜਿਹਾ ਜਿੱਦਾਂ ਕਹਿ ਲਓ ਲਿਖਿਆ ਹੋਇਆ ਆ। ਤੇ ਇਹਦਾ ਇਤਿਹਾਸ ਦੇ ਨਾਲ ਹੀ ਇੱਕ ਜਦੋਂ ਖਤਮ ਹੁੰਦਾ ਆ ਤੇ ਉਸ ਤੋਂ ਬਾਅਦ ਬਾਬਾ ਜੀ ਗੁਰੂ ਨਾਨਕ ਦੇਵ ਜੀ ਸ਼੍ਰੀਲੰਕਾ ਵੱਲ ਵੀ, ਤੇਲੰਗਾਨਾ ਸ਼੍ਰੀਲੰਕਾ ਵੱਲ ਇੱਧਰ ਨੂੰ ਚਲੇ ਗਏ ਸੀ। ਆ ਜਾਓ ਹੁਣ ਆਪਾਂ ਪਹਿਲਾਂ ਦੇਖਦੇ ਹਾਂ ਇਸ ਗੁਰੂ ਘਰ ਦਾ ਇਤਿਹਾਸ। ਹਾਂਜੀ ਜੀ, ਇਹ ਹੈ ਉਹ ਗੁਰਦੁਆਰਾ ਸਾਹਿਬ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਰਸ਼ਨੀ ਡਿਉਢੀ। ਧੰਨ ਧੰਨ ਗੁਰੂ ਨਾਨਕ ਦੇਵ ਜੀ ਦਰਸ਼ਨੀ ਡਿਉਢੀ, ਨਾਨਕ ਝੀਰਾ ਗੁਰੂ ਘਰ। ਆਹ ਆ ਜੀ ਇਹਦੀ ਐਂਟਰੀ ਗੇਟ, ਠੀਕ ਹੈ ਜੀ। ਬਹੁਤ ਹੀ ਸੋਹਣਾ ਗੁਰੂ ਘਰ ਬਣਾਇਆ ਹੋਇਆ। ਪਿਛਲੀ ਵਾਰੀ ਇੱਥੇ ਅਸੀਂ ਆਏ ਸੀ 2016 ਦੇ ਵਿੱਚ ਮੇਬੀ ਸ਼ਾਇਦ, ਤੇ ਹੁਣ 16 ਤੋਂ ਬਾਅਦ 24 ਆ ਗਿਆ। ਤਕਰੀਬਨ ਹਜ਼ੂਰ ਸਾਹਿਬ ਰੁਕਦੀਆਂ ਹੋਈਆਂ ਸੰਗਤਾਂ ਬਾਅਦ ਦੇ ਵਿੱਚ ਜੇ ਕਿਸੇ ਨੂੰ ਹੁੰਦਾ ਆ ਤੇ ਇਹੋ ਹੀ ਹੁੰਦਾ, ਸਾਰੇ ਗੱਲਾਂ ਕਰਦੇ ਆਪਸ 'ਚ ਵੀ ਨਾਨਕ ਝੀਰਾ ਗੁਰੂ ਘਰ ਕਿੱਦਣ ਜਾਣਾ ਤੁਸੀਂ, ਲੋਕਲ ਗੁਰੂ ਘਰ ਘੁੰਮ ਘੰਮ ਕੇ ਤੇ ਬਾਅਦ 'ਚ ਨਾਨਕ ਝੀਰਾ ਗੁਰੂ ਘਰ ਹੀ ਏ ਜਿਹੜਾ ਤੁਸੀਂ ਫਾਈਨਲੀ ਆਉਂਦੇ ਹੋ ਨਾ। ਹਾਂਜੀ ਜੀ, ਆਹ ਗੁਰਦੁਆਰਾ ਸ੍ਰੀ ਨਾਨਕ ਝੀਰਾ ਸਾਹਿਬ ਬਿਦਰ, ਕਰਨਾਟਕਾ। ਹਾਂਜੀ, ਹਾਂਜੀ, ਕਰਨਾਟਕਾ। ਤੇ ਇਸ ਗੁਰੂ ਘਰ ਦੇ ਵਿੱਚ ਇਹ ਆ ਜੀ, ਇਸ ਗੁਰੂ ਘਰ ਦੇ ਵਿੱਚ ਜਿੱਦਾਂ ਮਾਤਾ ਭਾਗ ਕੌਰ ਜੀ ਜਦੋਂ ਪੰਜਾਬ ਤੋਂ ਇੱਧਰ ਨੰਦੇੜ ਸਾਹਿਬ ਵੱਲ ਆਏ ਗੁਰੂ ਗੋਬਿੰਦ ਸਿੰਘ ਜੀ ਨਾਲ, ਉਹ ਇਤਿਹਾਸ ਤੇ ਪੰਜਾਂ ਪਿਆਰਿਆਂ ਵਿੱਚੋਂ ਇੱਕ ਪਿਆਰੇ ਸਾਹਿਬਾਨ ਆ ਨਾ ਇਸ ਗੁਰੂ ਘਰ ਦੇ, ਯਾਨੀ ਕਿ ਇਸ ਧਰਤੀ ਦੇ ਨਾਲ ਉਹਨਾਂ ਦਾ ਇਤਿਹਾਸ ਜੁੜਦਾ ਆ।
ਗੁਰੂ ਘਰ ਇੰਨਾ ਸੋਹਣਾ, ਇੰਨਾ ਖੁੱਲ੍ਹਾ ਡੁੱਲ੍ਹਾ ਬਣਾਇਆ ਹੋਇਆ ਨਾ, ਬਹੁਤ ਹੀ ਸਾਰੀ ਜਗ੍ਹਾ ਗੁਰੂ ਘਰ ਦੀ, ਬਹੁਤ ਹੀ ਸਾਰੀ ਦਰਖਤ, ਕਮਾਲ ਹੀ। ਮਤਲਬ ਅਸੀਂ ਪੰਜਾਬੀ ਨਹੀਂ ਇੱਥੇ, ਮਤਲਬ ਹਰ ਧਰਮ ਦੇ ਲੋਕ ਵੀ ਆਉਂਦੇ ਆ। ਦੇਖੋ, ਹਰ ਧਰਮ ਦੇ ਲੋਕ ਇੱਥੇ ਆ ਕੇ ਤੇ ਮੱਥਾ ਟੇਕਦੇ, ਸੀਸ ਝੁਕਾਉਂਦੇ ਆ। ਬਾਬਾ ਜੀ। ਹਾਂਜੀ, ਆਹ ਆ ਸਰੋਵਰ ਸਾਹਿਬ। ਇਹਨੇ ਕਰ ਲਿਆ ਇਸ਼ਨਾਨ? ਓਏ ਹੋਏ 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 ਹੋਏ। ਹਾਂਜੀ, ਮੈਂ ਵੀ ਕਰਨਾ ਆਹੋ। ਹਾਂਜੀ।
ਆ ਫੇਰ ਲੈ ਆਇਆ।
ਜੀ, ਆਹ ਸਰੋਵਰ ਸਾਹਿਬ ਜਿਹੜਾ ਜਦੋਂ ਕਹਿੰਦੇ ਸੀ ਵੀ ਇੱਥੇ ਪਾਣੀ ਨਹੀਂ ਹੈਗਾ, ਇਸ ਧਰਤੀ ਤੇ ਪਾਣੀ ਵੀ ਹੈ ਨਹੀਂ, ਤੇ ਦੂਜਾ ਕਹਿੰਦੇ ਸੀ ਜੇ ਪਾਣੀ ਹੈ ਵੀ ਤੇ ਉਹ ਖਾਰਾ ਆ, ਤੇ ਗੁਰੂ ਸਾਹਿਬ ਨੇ ਸੱਜਾ ਪੈਰ ਛੁਆਇਆ ਸੀ। ਤੇ ਅੱਜ ਵੇਖੋ ਇੱਥੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਪਾਣੀ ਪਾਣੀ, ਤੇ ਪਾਣੀ ਵੀ ਮਿੱਠਾ ਆ। ਤੇ ਹੁਣ ਸਾਰੇ ਇਸ਼ਨਾਨ ਕਰਕੇ ਚਲੇ ਗਏ ਆ ਬੱਚੇ, ਤੇ ਮੈਂ ਉਧਰ ਵੀਡੀਓ ਕਰਨ ਗਿਆ ਸੀ। ਮੈਂ ਕਿਹਾ ਚਲੋ ਬਾਅਦ ਚ ਦੇਖਦੇ ਆਂ, ਆਪ ਇਸ਼ਨਾਨ ਕਰਦੇ ਆਂ, ਵੀਡੀਓ ਵੀ ਜ਼ਰੂਰੀ ਸੀ। ਤੇ ਉਹ ਆ ਜੀ ਗੁਰੂ ਘਰ। ਕਿੰਨਾ ਸੋਹਣਾ ਗੁਰੂ ਘਰ ਲੱਗਦਾ ਇੱਥੋਂ। ਸਰੋਵਰ ਸਾਹਿਬ ਬਿਲਕੁਲ ਥੱਲੇ ਤੇ ਪੌੜੀਆਂ, ਫੇਰ ਉੱਪਰ ਪੌੜੀਆਂ, ਫੇਰ ਗੁਰੂ ਘਰ ਤੇ ਫੇਰ ਉੱਪਰ ਜਾ ਕੇ ਤੇ ਪੌੜੀਆਂ। ਬਹੁਤ ਹੀ ਸੋਹਣਾ ਗੁਰੂ ਘਰ ਬਣਾਇਆ ਤੇ ਐਂ ਚਾਰੇ ਪਾਸੇ ਜਿੱਦਾਂ ਜੰਗਲ ਜਿਹੇ ਵਾਂਗ। ਪਹਿਲੇ ਸਮੇਂ 'ਚ ਸੋਚਿਆ ਜਾਏ ਤਾਂ ਉਦੋਂ ਤਾਂ ਸੁਧਾ ਹੀ ਜੰਗਲ ਹੋਊਗਾ। ਇਸ ਟਾਈਮ ਵੀ ਕਿੰਨਾ ਸੋਹਣਾ ਗੁਰੂ ਘਰ ਹੈ, ਖਾਲੀ ਖਾਲੀ ਚਾਰੇ ਪਾਸੇ। ਹਾਂਜੀ, ਆਹ ਆ ਜੀ ਸ਼੍ਰੀ ਅੰਮ੍ਰਿਤ ਕੁੰਡ। ਇਹ ਰਸਤਾ ਜਾਂਦਾ ਆ ਜਿੱਥੇ ਗੁਰੂ ਸਾਹਿਬ ਜੀ ਨੇ ਸੱਜਾ ਪੈਰ ਲਾਇਆ ਸੀਗਾ। ਆਹ ਰਾਹ ਆ ਉਹ। ਆਹ ਸਾਰੀ ਸੰਗਤ ਉੱਥੇ ਜਾ ਰਹੀ ਹੈ ਮੱਥਾ ਟੇਕਣ, ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਨ ਸੋ ਅੰਮ੍ਰਿਤ ਕੁੰਡ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਆਹ ਆ ਜੀ ਉਹ ਸਥਾਨ ਜਿੱਥੇ ਲੋਕ ਦਰਸ਼ਨ ਦੀਦਾਰੇ ਕਰਨ ਆਉਂਦੇ ਆ। ਵਾਹਿਗੁਰੂ ਸਤਿਨਾਮ ਵਾਹਿਗੁਰੂ। ਲਓ ਜੀ, ਸਾਰੇ ਲਾਗੇ ਲਾਈਨਾਂ 'ਚ ਆਪਾਂ ਵੀ। ਉਹ ਅੰਦਰ ਹੈ ਜੀ ਉਹ ਜਗ੍ਹਾ ਜਿੱਥੇ ਮੱਥਾ ਟੇਕਣਾ ਹੈ। ਉਹ ਬਾਬੇ ਨਾਨਕ ਦੀ ਤਸਵੀਰ ਵੀ ਬਣੀ ਹੋਈ ਹੈ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਫਾਈਨਲੀ ਅਸੀਂ ਟੇਕ ਲਿਆ ਮੱਥਾ ਤੇ ਅਸੀਂ ਉਸ ਸਥਾਨ ਦੇ ਦਰਸ਼ਨ ਕਰ ਲਏ ਜਿੱਥੇ ਗੁਰੂ ਸਾਹਿਬਾਂ ਬਾਬਾ ਨਾਨਕ ਦੇਵ ਜੀ ਨੇ, ਗੁਰੂ ਨਾਨਕ ਦੇਵ ਜੀ ਨੇ ਪੈਰ ਲਾਇਆ ਸੀ। ਉਹਨਾਂ ਨੇ ਵੀਡੀਓ ਲਈ ਮਨਾ ਕੀਤਾ ਸੀ, ਅਸੀਂ ਪੁੱਛਿਆ ਤੇ ਮਤਲਬ ਉਹਨਾਂ ਬਾਹਰ ਲਿਖ ਕੇ ਲਾਇਆ ਵੀ ਵੀਡੀਓ ਨਹੀਂ ਬਣਾ ਸਕਦੇ, ਤੇ ਅਸੀਂ ਵੀਡੀਓ ਨਹੀਂ ਬਣਾਈ। ਆਹ ਉਹ ਸਥਾਨ ਹੈ ਜੀ, ਇਸ ਜਗ੍ਹਾ ਤੇ ਸਾਰੇ ਮੱਥਾ ਟੇਕਦੇ ਆ। ਅਸੀਂ ਵੀ ਮੱਥਾ ਟੇਕ ਕੇ ਆ ਗਏ। ਹੁਣ ਆਪਾਂ ਚੱਲਦੇ ਹਾਂ ਅੱਗੇ ਗੁਰਦੁਆਰਾ ਸਾਹਿਬ ਦੇ ਵਿੱਚ। ਆਹ ਆ ਜੀ ਸੰਖੇਪ ਇਤਿਹਾਸ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ, ਨਾਨਕ ਝੀਰਾ ਸਾਹਿਬ ਬਿਦਰ। ਇੱਥੇ ਬਿਦਰ ਦੀ ਸਾਰੀ ਸੰਗਤ ਇਕੱਠੀ ਹੋ ਕੇ ਗੁਰੂ ਨਾਨਕ ਦੇਵ ਜੀ ਕੋਲ ਆਈ ਸੀ ਤੇ ਉਹਨਾਂ ਨੇ ਕਿਹਾ ਸੀ ਵੀ ਬਾਬਾ ਨਾਨਕ ਜੀ, ਇੱਥੇ ਤੁਸੀਂ ਤੇ ਜਾਣੀ ਜਾਣ ਹੋ, ਇੱਥੇ ਪਾਣੀ ਹੈ ਨਹੀਂ, ਜੇ ਹੈ ਤੇ ਉਹ ਖਾਰਾ ਹੈ, ਸਾਨੂੰ ਮਿੱਠੇ ਜਲ ਦਾ ਪ੍ਰਵਾਹ ਬਖਸ਼ੋ। ਸਤਿਗੁਰੂ ਨੇ ਸਾਰਿਆਂ ਦੀ ਬੇਨਤੀ ਪ੍ਰਵਾਨ ਕਰਦੇ ਹੋਏ ਸਤਿਕਾਰ ਉਚਾਰਨ ਕੀਤਾ ਤੇ ਆਪਣੇ ਸੱਜੇ ਪੈਰ ਪਹਾੜੀ ਨਾਲ ਛੁਹਾਇਆ। ਫਿਰ ਉੱਥੇ ਅੱਜ ਤੱਕ ਸੰਗਤ ਇੱਥੋਂ ਪਾਣੀ ਲੈ ਕੇ ਜਾ ਰਹੀ ਬਿਰਦ ਦੀ, ਸਾਰਾ ਪਾਣੀ ਮਿੱਠਾ ਹੈ। ਬਾਕੀ ਤੁਸੀਂ ਇਤਿਹਾਸ ਪੜ੍ਹ ਲਿਓ, ਜੇ ਮੇਰੇ ਕੋਲ ਕੁਛ ਬੋਲਦੇ ਆ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਗਲਤੀ ਭੁੱਲ ਚੁੱਕ ਮਾਫ, ਵਾਹਿਗੁਰੂ ਜਾਨੀ ਬਖਸ਼ਣਹਾਰ ਹਨ ਜੀ। ਅਸੀਂ ਟੇਕਿਆ ਉੱਥੇ ਮੱਥਾ ਤੇ ਹੁਣ ਆਪੇ ਮੱਥਾ ਬਾਅਦ ਚ ਉੱਥੇ ਗੁਰੂ ਗ੍ਰੰਥ ਸਾਹਿਬ ਗੁਰਦੁਆਰਾ ਸਾਹਿਬ ਬਾਅਦ ਚ ਜਾਵਾਂਗੇ। ਪਹਿਲਾਂ ਅਸੀਂ ਫਾਈਨਲੀ ਛਕਾਂਗੇ ਲੰਗਰ। ਤੇ ਆਹ ਹੈ ਉੱਪਰੋਂ ਗੁਰਦੁਆਰਾ ਨਾਨਕ ਝੀਰਾ ਸਾਹਿਬ ਬਿਦਰ ਤੇ ਇੱਧਰ ਹੈ ਲੰਗਰ ਹਾਲ। ਆ ਜਾਓ ਆਪਾਂ ਚੱਲਦੇ ਹਾਂ ਜੀ ਪਹਿਲਾਂ ਲੰਗਰ ਹਾਲ ਦੇ ਵਿੱਚ। ਆਹ ਹੈ ਜੀ ਲੰਗਰ ਹਾਲ ਇੱਥੇ ਦਾ, ਤੇ ਇੱਧਰੋਂ ਰਸਤਾ ਹੈ ਗੁਰਦੁਆਰਾ ਸਾਹਿਬ ਦਾ। ਆਪਾਂ ਚੱਲਦੇ ਫਿਲਹਾਲ ਪਹਿਲਾਂ ਲੰਗਰ ਹਾਲ।
ਵਾਹਿਗੁਰੂ, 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 ਵਾਹਿਗੁਰੂ।
ਸਭ ਤੋਂ ਪਹਿਲਾਂ ਸ਼ਬਦ ਤੇ ਖੜਕ ਨਾਲ ਅੰਦਰ ਨੂੰ ਜਿੱਤਣ ਦੀ ਦਾਤ ਹੈ।
ਹਾਂਜੀ ਜੀ, ਹੁਣ ਅਸੀਂ ਛਕ ਲਿਆ ਚਾਹ ਪ੍ਰਸ਼ਾਦਾ ਵੀ ਤੇ ਆ ਗੁਰਦੁਆਰਾ ਸਾਹਿਬ, ਗੁਰਦੁਆਰਾ ਨਾਨਕ ਝੀਰਾ ਸਾਹਿਬ ਬਿਦਰ।
ਜੇ ਅੰਦਰ ਹੀ ਨਹੀਂ ਜਿੱਤਿਆ ਗਿਆ ਤੇ ਬਾਹਰ ਦੀਆਂ ਛੋਟੀਆਂ ਗੱਲਾਂ ਦੇ ਨਾਲ ਬਣੇਗਾ ਕੀ? ਕਈ ਇਕੱਲੇ ਆਪਣੀ ਬਾਹੂ ਬਲ ਦਾ ਹੰਕਾਰ ਕਰਦੇ ਹਨ। ਅੱਜ ਅਸੀਂ ਕਈ ਵਾਰੀ ਵੀ ਧਰਮ ਦੇ ਨਾਮ ਥੱਲੇ ਹੰਕਾਰ ਪਾਲੀ ਜਾਂਦੇ ਕਿ ਮੈਨੂੰ ਕਿਸੇ ਦੀ ਪਰਵਾਹ ਨਹੀਂ, ਮੇਰੀਆਂ ਬਾਹਾਂ ਵਿੱਚ ਬੜੀ ਤਾਕਤ ਹੈ।
ਇੱਥੇ ਦੀਆਂ ਸੰਗਤਾਂ ਆਈਆਂ ਸੀ ਬਾਬੇ ਨਾਨਕ ਦੇਵ ਜੀ ਕੋਲ। ਇੱਥੇ ਲਿਫਟ ਵੀ ਲੱਗੀ ਹੋਈ ਆ ਬਜ਼ੁਰਗਾਂ ਵਾਸਤੇ ਵੀ ਕਿਸੇ ਨੂੰ ਦਿੱਕਤ ਨਾ ਆਵੇ ਪੌੜੀਆਂ ਚੜ੍ਹਨ ਲਈ, ਕਿਉਂਕਿ ਪੌੜੀਆਂ ਵੀ ਨਾ ਕਾਫੀ ਤੇ ਕਈ ਵਾਰੀ ਕੀ ਹੁੰਦਾ ਕਿ
ਇਕੱਲੀਆਂ ਬਾਹਾਂ 'ਚ ਤਾਕਤ ਹੋਣ ਦਾ ਨਾਮ ਸਿੱਖੀ ਨਹੀਂ। ਜਿਨ੍ਹਾਂ ਬਾਹਾਂ ਵਿੱਚ ਤਾਕਤ ਹੈ, ਉਹਦਾ ਅੰਦਰ ਬੰਦਗੀ ਕਰਕੇ ਗੁਰੂ ਦੇ ਦਰ ਤੇ ਪ੍ਰਵਾਨ ਹੋਇਆ ਹੋਵੇ। ਅਸੀਂ ਰੋਜ਼ ਪੜ੍ਹਦੇ ਹਾਂ, ਸੁੱਧ ਮਹਾਂਪੁਰਸ਼ਾਂ ਨੇ ਸ਼ਬਦ ਦੀ ਕਮਾਈ ਕਰਕੇ ਪਹਿਲਾਂ ਆਪਣਾ ਅੰਦਰ ਜਿੱਤਿਆ, ਇਕੱਲਾ ਆਪਣਾ ਅੰਦਰ ਨਹੀਂ ਜਿੱਤਿਆ, ਉਹ ਮਹਾਂਪੁਰਸ਼ ਮੌਤ ਨੂੰ ਵੀ ਜਿੱਤ ਗਏ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਸਭ ਤੋਂ ਪਹਿਲਾਂ ਸ਼ਬਦ ਦੀ ਗੱਲ ਕੀਤੀ। ਜੇ ਅੰਦਰ ਨਾਮ ਦਾ ਰਸ ਨਹੀਂ ਤਾਂ ਗੁਰਮੁਖੋ ਮਰਨਾ ਵੀ ਪ੍ਰਵਾਨ ਨਹੀਂ। ਬਾਬਾ ਜੀ ਨੇ ਬਾਣੀ ਵਿੱਚ ਕਿਹਾ ਹੈ ਕਿ ਅਨੇਕਾਂ ਲੋਕ ਮਰ ਗਏ ਪਰ ਮਰਨਾ ਕਿਸੇ ਨੂੰ ਨਾ ਆਇਆ। ਮਹਾਰਾਜ, ਮਰਨ ਦੀ ਕੋਈ ਜੁਗਤੀ ਹੁੰਦੀ ਹੈ? ਮਰਨ ਦਾ ਸੰਬੰਧ ਤਾਂ ਇਸ ਦੇ ਨਾਲ ਹੈ, ਜੇ ਅੰਦਰੋਂ ਸਵਾਸ ਨਿਕਲੇ ਤਾਂ ਮਿੱਟੀ ਦੀ ਢੇਰੀ ਰਹਿ ਗਈ। ਕਹਿਣ ਲੱਗੇ ਨਹੀਂ, ਇਹ ਮਰਨ ਦਾ ਨਾਮ ਨਹੀਂ, ਮਰਨ ਦੇ ਅਰਥ ਹਨ ਮਿੱਟੀ ਦੀ ਢੇਰੀ ਬਣਨ ਤੋਂ ਪਹਿਲਾਂ ਮਨੁੱਖ ਇੰਨੀ ਕੁ ਕਮਾਈ ਕਰ ਜਾਏ, ਜਿੰਨਾ ਥਾਵਾਂ ਤੋਂ ਮਿੱਟੀ ਦੀ ਢੇਰੀ ਲੱਗੇ ਉਹਦੇ। ਮਹਾਰਾਜ ਜੀ ਨੇ ਕਿਹਾ, ਠਾਕੁਰ ਗਾਈਐ ਆਤਮ ਰੰਗ, ਜਿਹੜਾ ਅੰਦਰੋਂ ਭਿੱਜ ਕੇ ਪਰਮਾਤਮਾ ਦੀ ਸਿਫਤ ਨੂੰ ਗਾਏਗਾ, ਉਸਦੇ ਅੰਦਰ ਨੂੰ ਰੰਗ ਲੱਗੇਗਾ। ਠਾਕੁਰ ਗਾਈਐ ਆਤਮ ਰੰਗ, ਸਰਨੀ ਪਾਵਨ ਨਾ। ਤਾਂ ਕੋਈ ਚੀਜ਼ ਸਲੂਣੀ ਹੁੰਦੀ ਹੈ ਨਮਕੀਨ ਵਾਲੀ, ਕੋਈ ਚੀਜ਼ ਖੱਟੀ ਮਿੱਠੀ ਹੁੰਦੀ ਹੈ, ਕਿਸੇ 'ਚ ਮਸਾਲਾ ਜ਼ਿਆਦਾ ਪਾਇਆ ਹੁੰਦਾ ਹੈ, ਕੋਈ ਚੀਜ਼ ਇਕੱਲੀ ਮਿੱਠੀ ਹੁੰਦੀ ਹੈ। ਇਹੀ ਚਾਰ ਪੰਜ ਚੀਜ਼ਾਂ ਹਨ ਸਾਡੇ ਘਰ ਦੀ ਰਸੋਈ 'ਚ: ਮਿੱਠਾ, ਸਲੂਣਾ, ਖੱਟਾ ਮਿੱਠਾ, ਕਿਤੇ ਚੰਗੇ ਮਸਾਲੇ ਪਾਏ ਹਨ। ਕਹਿਣਗੇ ਇਹ ਤਾਂ ਬਾਹਰ ਦੇ ਰਸ ਹਨ। ਇਸ ਰਸੋਈ ਤੋਂ ਅੱਗੇ ਨਿਕਲ ਕੇ ਕਦੀ ਆਤਮ ਅਭਿਆਸ ਜਾਣੀ, ਅੰਦਰ ਦਾ ਮਸਾਲਾ ਬਣ ਜਾਏਗਾ। ਹਜ਼ੂਰ ਨੇ ਕਿਹਾ ਹੈ ਇਹ ਰਸ ਹੈ। ਸ੍ਰੀ ਰਾਗ ਵਿੱਚ ਇੱਕ ਬਚਨ ਆਉਂਦਾ ਹੈ, ਸਭ ਰਸ ਮਿੱਠੇ ਮੰਨੀਏ। ਜਿਸ ਨੇ ਸ਼ਬਦ ਮੰਨ ਲਿਆ ਉਹ ਮਿੱਠੇ ਦੇ ਰਸ ਵਿੱਚ ਚਲਾ ਗਿਆ। ਮੰਨਣਾ ਬੜਾ ਮੁਸ਼ਕਿਲ ਹੈ ਗੁਰਮੁਖੋ, ਮੰਨਣਾ ਬੜਾ ਮੁਸ਼ਕਿਲ ਹੈ, ਕਹਿਣਾ ਸੌਖਾ ਹੈ। ਆਖਣ ਸੁਣਨਾ ਪੌਣ ਕੀ ਬਾਣੀ, ਆਖਣਾ ਤੇ ਸੁਣਨਾ ਮਾਨੋ ਇਸ ਤਰ੍ਹਾਂ ਹੀ ਜਿਵੇਂ ਪਵਨ ਦੀ ਆਵਾਜ਼।
ਹਾਂਜੀ, ਇਹ ਸੀ ਸਾਡਾ ਗੁਰੂ ਨਾਨਕ ਦੇਵ ਜੀ ਗੁਰੂ ਘਰ ਦਾ ਬਲੌਗ, ਠੀਕ ਹੈ ਜੀ। ਤੇ ਗੁਰਦੁਆਰਾ ਨਾਨਕ ਝੀਰਾ ਸਾਹਿਬ। ਤੇ ਚਲੋ ਠੀਕ ਹੈ ਜੀ, ਗਲਤੀ ਭੁੱਲ ਚੁੱਕ ਮਾਫ, ਜੇ ਕੁਛ ਵੱਧ ਘੱਟ ਉੱਚਾ ਨੀਵਾਂ ਬੋਲ ਗਿਆ ਹੋਵੇ ਤੇ ਗੁਰਦੁਆਰਾ ਖਿਲਾਫ ਜਾਂ ਗੁਰੂ ਨਾਨਕ ਦੇਵ ਜੀ ਦੇ ਖਿਲਾਫ, ਤੇ ਭੁੱਲ ਚੁੱਕ ਗਲਤੀ ਮਾਫ, ਤੇ ਮਾਫੀ ਮੰਗਦੇ ਆ। ਤੇ ਮੈਂ ਕਈ ਵਾਰੀ ਕੀ ਹੁੰਦਾ ਕਿ ਬੋਲਦੇ ਆ, ਕੋਈ ਮੂੰਹ ਚੋਂ ਇਦਾਂ ਦਾ ਸ਼ਬਦ ਨਿਕਲ ਜਾਂਦਾ ਜਿਹੜਾ ਮਤਲਬ ਕਹਿਣਾ ਮੈਂ ਉਦਾਂ ਹੀ ਚਾਹੁੰਦਾ ਸੀ, ਪਰ ਕਈ ਵਾਰੀ ਕੀ ਹੁੰਦਾ ਕਿ ਥੋੜਾ ਉਲਟ ਹੋ ਜਾਂਦਾ ਹਨਾ। ਤੇ ਵਾਹਿਗੁਰੂ ਭੁੱਲ ਚੁੱਕ ਗਲਤੀ ਮਾਫ ਕਰੇ। ਤੇ ਹੁਣ ਆਪਾਂ ਮਿਲਦੇ ਹਾਂ ਜੀ ਕਿਸੇ ਹੋਰ ਬਲੌਗ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।